ਇੰਪਰੂਵਮੈਂਟ ਟਰੱਸਟ ਦੇ ਸਾਬਕਾ ਚੇਅਰਮੈਨ ਅਤੇ ਸੀਨੀਅਰ ਕਾਂਗਰਸੀ ਆਗੂ ਦਿਨੇਸ਼ ਬਸੀ ਵੱਲੋਂ ਈਸਟ ਮੋਹਨ ਨਗਰ ਸਥਿਤ ਜੱਸਾ ਸਿੰਘ ਰਾਮਗੜ੍ਹੀਆ ਹਾਲ ਵਿੱਚ ਦਸਤਾਰ ਦੀ ਸ਼ਾਨ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਮੁਕਾਬਲੇ ਵਿੱਚ ਦਸਤਾਰ ਮੁਕਾਬਲਿਆਂ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸੌ ਤੋਂ ਵੱਧ ਬੱਚਿਆਂ ਨੇ ਉਤਸ਼ਾਹ ਨਾਲ ਭਾਗ ਲਿਆ। ਦਸਤਾਰ ਮੁਕਾਬਲੇ ਦੋ ਸ਼੍ਰੇਣੀਆਂ ਅਧੀਨ ਕਰਵਾਏ ਗਏ। ਪਹਿਲੀ ਸ਼੍ਰੇਣੀ ਵਿੱਚ ਦਸ ਤੋਂ ਤੇਰਾਂ ਸਾਲ ਤੱਕ ਦੇ ਬੱਚਿਆਂ ਨੇ ਭਾਗ ਲਿਆ ਅਤੇ ਦੂਜੀ ਸ਼੍ਰੇਣੀ ਵਿੱਚ ਤੇਰਾਂ ਤੋਂ ਸੋਲਾਂ ਸਾਲ ਦੀ ਉਮਰ ਦੇ ਬੱਚਿਆਂ ਨੇ ਭਾਗ ਲਿਆ। ਮੁਕਾਬਲੇ ਵਿੱਚ ਪਹਿਲਾ, ਦੂਜਾ ਅਤੇ ਤੀਜਾ ਸਥਾਨ ਹਾਸਲ ਕਰਨ ਵਾਲੇ ਬੱਚਿਆਂ ਨੂੰ ਇਕਵੰਜਾ ਸੌ ਰੁਪਏ, ਇਕੱਤੀ ਸੌ ਅਤੇ ਇੱਕੀ ਸੌ ਰੁਪਏ ਦਾ ਨਗਦ ਇਨਾਮ ਵਜੋਂ ਦਿੱਤੇ ਗਏ, ਜਦ ਕਿ ਮੁਕਾਬਲੇ ਵਿੱਚ ਭਾਗ ਲੈਣ ਵਾਲੇ ਹਰ ਬੱਚੇ ਨੂੰ ਸਰਟੀਫਿਕੇਟ ਅਤੇ ਮੈਡਲ ਵੀ ਪ੍ਰਦਾਨ ਕੀਤੇ ਗਏ। ਇਸ ਮੌਕੇ ਸੰਬੋਧਨ ਕਰਦਿਆਂ ਇੰਪਰੂਵਮੈਂਟ ਟਰੱਸਟ ਦੇ ਸਾਬਕਾ ਚੇਅਰਮੈਨ ਅਤੇ ਸੀਨੀਅਰ ਕਾਂਗਰਸੀ ਆਗੂ ਦਿਨੇਸ਼ ਬਸੀ ਨੇ ਕਿਹਾ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਵੱਲੋਂ ਦਿੱਤੀ ਕੁਰਬਾਨੀਆਂ ਨੂੰ ਨਾ ਤਾਂ ਭੁਲਾਇਆ ਜਾ ਸਕਦਾ ਹੈ ਅਤੇ ਨਾ ਹੀ ਆਉਣ ਵਾਲੀ ਪੀੜ੍ਹੀ ਨੂੰ ਇਸ ਤੋਂ ਵਾਂਝਾ ਰੱਖਿਆ ਜਾ ਸਕਦਾ ਹੈ। ਜਿਸ ਉਮਰ ਵਿੱਚ ਬੱਚੇ ਦੁਨੀਆ ਨੂੰ ਸਮਝਣਾ ਸ਼ੁਰੂ ਕਰਦੇ ਹਨ, ਉਸ ਉਮਰ ਵਿੱਚ ਚਾਰ ਸਾਹਿਬਜ਼ਾਦਿਆਂ ਨੇ ਧਰਮ ਦੀ ਰੱਖਿਆ ਲਈ ਆਪਣੇ ਪ੍ਰਾਣ ਨਿਛਾਵਰ ਕਰ ਦਿੱਤੇ। ਉਹਨਾਂ ਨੇ ਕਿਹਾ ਕਿ ਅੱਜ ਅਸੀਂ ਸਾਰੇ ਮਿਲ ਕੇ ਇੱਕ ਛੋਟੇ ਜਿਹੇ ਉਪਰਾਲੇ ਰਾਹੀਂ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ ਯਾਦ ਕਰ ਰਹੇ ਹਾਂ ਅਤੇ ਨਵੀਂ ਪੀੜ੍ਹੀ ਨੂੰ ਵੀ ਇਹ ਸੰਦੇਸ਼ ਦੇ ਰਹੇ ਹਾਂ ਕਿ ਦਸਤਾਰ ਦੀ ਸ਼ਾਨ ਨੂੰ ਹਮੇਸ਼ਾ ਬਣਾਏ ਰੱਖਣ। ਇਸੇ ਦਸਤਾਰ ਦੇ ਬਲ ਤੇ ਸਮਾਜ ਬੁਰਾਈਆਂ ਤੇ ਜਿੱਤ ਹਾਸਿਲ ਕਰੇਗਾ ਅਤੇ ਗੁਰੂ ਸਾਹਿਬਾਨਾਂ ਦੀ ਸਿੱਖਿਆ ਤੇ ਚੱਲੇਗਾ। ਇਸ ਦੌਰਾਨ ਦਿਨੇਸ਼ ਬੱਸੀ ਨੇ ਜੱਸਾ ਸਿੰਘ ਰਾਮਗੜ੍ਹੀਆ ਹਾਲ ਦੇ ਪਦਾਧਿਕਾਰੀਆਂ ਦਾ ਧੰਨਵਾਦ ਵੀ ਕੀਤਾ, ਜਿਨ੍ਹਾਂ ਨੇ ਇਸ ਉਪਰਾਲੇ ਨੂੰ ਵੇਖਦਿਆਂ ਉਹਨਾਂ ਵੱਲੋਂ ਦਿੱਤੀ ਗਈ ਹਾਲ ਦੀ ਫੀਸ ਵੀ ਵਾਪਸ ਕਰ ਦਿੱਤੀ। ਉਹਨਾਂ ਨੇ ਕਿਹਾ ਕਿ ਅੱਜ ਦੇ ਸਮੇਂ ਵਿੱਚ ਅਜਿਹੇ ਉਪਰਾਲੇ ਬਹੁਤ ਜ਼ਰੂਰੀ ਹਨ। ਇਸ ਮੌਕੇ ਚੀਫ ਗੈਸਟ ਵਜੋਂ ਸੀਨੀਅਰ ਕਾਂਗਰਸੀ ਆਗੂ ਮੋਹਨ ਸਿੰਘ ਭੁੱਲਰ ਹਾਜ਼ਰ ਰਹੇ। ਉਹਨਾਂ ਦੇ ਨਾਲ ਮਨਜੀਤ ਸਿੰਘ, ਸੁਖਵਿੰਦਰ ਸਿੰਘ, ਅਮਰਦੀਪ ਸਿੰਘ ਰਾਜੇਵਾਲ, ਲਖਵਿੰਦਰ ਸਿੰਘ ਖੋਖਰ, ਪਲਵਿੰਦਰ ਸਿੰਘ ਵਿਰਦੀ, ਇਕਬਾਲ ਸਿੰਘ ਸਰੀ, ਮਨਦੀਪ ਭੁੱਲਰ, ਪਵਨ ਕੁਮਾਰ ਰਖੜਾ, ਜਸਵੰਤ ਸਿੰਘ, ਜਰਨੈਲ ਸਿੰਘ, ਹਰਜਿੰਦਰ ਸਿੰਘ ਜੋੜੀਆ, ਸਿਮਰਨਜੀਤ ਸਿੰਘ ਰਾਜਪੂਤ, ਬਾਵਾ ਚਾਹਲ, ਜਸਪਾਲ ਸਿੰਘ ਕੰਡਾ, ਇਕਬਾਲ ਸਿੰਘ ਐਚਕੇ, ਬਿੱਟੂ ਇੰਦਰਾ, ਜਸਪਾਲ ਸਿੰਘ, ਪਾਰਸ਼ਦ ਰਾਜੀਵ ਛਾਬੜਾ, ਰਾਜਬੀਰ ਸਿੰਘ, ਮੁਖਤਾਜ ਸਿੰਘ ਵੇਰਕਾ, ਗੁਰਵਿੰਦਰ ਸਿੰਘ ਸਮੇਤ ਕਈ ਗਣਮਾਨਯ ਵਿਅਕਤੀ ਮੌਜੂਦ ਰਹੇ। ਕਾਰਜਕ੍ਰਮ ਵਿੱਚ ਜੱਜਾਂ ਦੀ ਭੂਮਿਕਾ ਗੁਰਪ੍ਰੀਤ ਸਿੰਘ, ਸ਼ਮਸ਼ੇਰ ਸਿੰਘ ਅਤੇ ਸਿਮਰਪਾਲ ਸਿੰਘ ਵੱਲੋਂ ਨਿਭਾਈ ਗਈ।
ਜਿਹੜਾ ਫਸਟ ਬੱਚਾ ਹੈ, ਉਹਨੇ ਸਭ ਤੋਂ ਘੱਟ ਟਾਈਮ ਲਾ ਕੇ ਤੇ ਸਭ ਤੋਂ ਵਧੀਆ ਦਸਤਾਰ ਸਜਾਈ ਹੈ। ਬੋਲੇ ਸੋ ਨਿਹਾਲ।
ਇਹ ਜਿਹੜਾ ਬੱਚਿਆਂ ਨੂੰ ਸਨਮਾਨਿਤ ਕੀਤਾ ਜਾ ਰਿਹਾ, ਇਹਨਾਂ ਨਾਲ ਜਾਂ ਜਿਹੜੇ ਬੱਚੇ ਇੱਥੇ ਆਏ ਨੇ, ਇਹਨਾਂ ਨੂੰ ਉਤਸ਼ਾਹ ਮਿਲਦਾ ਵੀ ਇਹ ਘਰ ਜਾ ਕੇ ਵੱਧ ਤੋਂ ਵੱਧ ਟਰਾਈ ਹੁਣ ਕਰਨਗੇ ਵੀ ਅਸੀਂ ਵਧੀਆ ਤੋਂ ਵਧੀਆ ਪੱਗ ਬੰਨ੍ਹਣੀ ਹੈ ਬੰਨਣੀ ਹੈ, ਜਿਹਦੇ ਨਾਲ ਇਹਨਾਂ ਦਾ ਉਤਸ਼ਾਹ ਵੀ ਵਧੇਗਾ ਤੇ ਇਹਨਾਂ 'ਚ ਰੁਚੀ ਵੀ ਪੈਦਾ ਹੋਏਗੀ ਵੀ ਅਸੀਂ ਪੱਗ ਬੰਨ੍ਹ ਕੇ ਰੱਖਣੀ।
ਬੋਲਦੇ ਨਹੀਂ ਪਿਓ ਭਾਈ, ਸਾਨੂੰ ਬੋਲੋ ਨਾਲ ਸਾਨੂੰ ਵੀ।
ਹਰਕੀਰਤ ਸਿੰਘ ਸਨ of Gurpreet Singh.
ਹਰ ਤੇਰਾ ਹਰਪ੍ਰੀਤ ਸਿੰਘ, ਆਜਾ ਬੱਚਾ ਆਜਾ।
ਸਮਰ ਪ੍ਰਤਾਪ ਸਿੰਘ, ਇਹਨਾਂ ਦੇ ਪਿਤਾ ਦਾ ਨਾਮ ਨਹੀਂ ਲਿਖਿਆ।
ਬੱਚਾ ਬੜੇ ਉੱਥੇ ਉੱਥੇ ਬੱਚੇ ਦੇ
ਤੇਰਾ ਪੁੱਤ ਹਲੋ।
ਚਲੋ ਉਦਾਂ ਕਰ ਲੈਣੇ।
ਏਕਮਜੀਤ ਸਿੰਘ, ਇਹਨਾਂ ਦੇ ਪਿਤਾ ਦਾ ਨਾਮ ਨਹੀਂ ਲਿਖਿਆ। ਏਕਮਜੀਤ ਸਿੰਘ, ਲਓ ਅੰਕਲ, ਲਓ ਜੀ।
ਮੇਰੇ ਤਿੰਨ ਮਿੰਟ ਹੋਏ ਸਿਰਫ ਹਲੇ। ਮੇਰ ਇਹ ਤਿੰਨ ਮਿੰਟ ਹੀ ਹੋਏ ਸਿਰਫ, ਆਰਾਮ ਨਾਲ ਗੱਲ ਹੋਣੀ।
ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਅੱਜ ਅਸੀਂ ਦਸਤਾਰ ਮੁਕਾਬਲੇ ਕਰਾਏ ਨੇ ਬੱਚਿਆਂ ਦੇ। ਤੇਰਾਂ ਸਾਲ ਦੇ ਛੋਟੇ ਬੱਚਿਆਂ ਦਾ ਇੱਕ ਪੂਲ ਬਣਾਇਆ ਸੀ, ਇੱਕ ਸੋਲਾਂ ਸਾਲ ਦੇ ਛੋਟੇ ਬੱਚਿਆਂ ਦਾ ਪੂਲ ਬਣਾਇਆ ਸੀ। ਉਹਨਾਂ ਦੀ ਯਾਦ ਨੂੰ, ਸ਼ਹਾਦਤ ਨੂੰ ਯਾਦ ਰੱਖਦੇ ਹੋਏ ਅੱਜ ਅਸੀਂ ਇਹ ਬੱਚਿਆਂ ਦਾ ਕੰਪੀਟੀਸ਼ਨ ਕਰਾਇਆ ਔਰ ਛੋਟੇ ਛੋਟੇ ਬੱਚਿਆਂ ਨੇ ਇਹਦੇ ਵਿੱਚ ਵੱਧ ਚੜ੍ਹ ਕੇ ਭਾਗ ਲਿੱਤਾ। ਔਰ ਮੈਂ ਧੰਨਵਾਦ ਕਰਦਾ ਸਾਰੀ ਟੀਮ ਦਾ, ਜਿਨ੍ਹਾਂ ਨੇ ਬਹੁਤ ਵਧੀਆ ਮੈਨੇਜ ਕੀਤਾ, ਸਾਰੀ ਟੀਮ ਨੇ। ਔਰ ਖਾਸ ਕਰਕੇ ਸਾਡੇ ਸਾਰੇ ਚੀਫ ਗੈਸਟ ਆਏ ਨੇ, ਸਾਡੇ ਬਜ਼ੁਰਗ ਸਾਰੇ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਔਰ ਮੈਂ ਸਮਝਦਾ ਕਿ ਅੱਜ ਦੇ ਸਮੇਂ ਦੇ ਵਿੱਚ ਸਾਨੂੰ ਆਪਣੇ ਬੱਚਿਆਂ ਨੂੰ ਇਸ ਸਿੱਖੀ ਸਰੂਪ ਦੇ ਨਾਲ ਜੋੜਨਾ ਚਾਹੀਦਾ ਔਰ ਉਸ ਦੇ ਵਿੱਚ ਸਾਡੀ ਸਾਰੀ ਟੀਮ ਅੱਜ ਕਾਮਯਾਬ ਹੋਈ ਔਰ ਬੱਚਿਆਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ। ਸਾਡੇ ਸਾਰੇ ਕੌਂਸਲਰ ਸਾਹਿਬਾਨ, ਸਾਡੇ ਸਾਰੇ ਇਲਾਕੇ ਦੇ ਮੋਹਤਬਰ ਸਾਹਿਬਾਨ, ਸਾਡੀ ਪਾਰਟੀ ਦੇ ਸਾਰੇ ਵੱਡੇ ਵੱਡੇ ਲੀਡਰ, ਮੇਰੇ ਵੱਡੇ ਭਰਾ ਸਾਰੇ ਸਾਹਿਬਾਨ ਨੇ ਇਸ ਪ੍ਰੋਗਰਾਮ ਨੂੰ ਬਹੁਤ ਵਧੀਆ ਮਾਹੌਲ ਦਿੱਤਾ ਔਰ ਬੱਚਿਆਂ ਨੂੰ ਚਾਰ ਸਾਹਿਬਜ਼ਾਦਿਆਂ ਦੀ ਫਿਲਮ ਦਿਖਾ ਕੇ ਪਹਿਲਾਂ ਅਸੀਂ ਉਹਨਾਂ ਨੂੰ ਦੱਸਿਆ ਕਿ ਕਿਸ ਤਰ੍ਹਾਂ ਆਪਣੀ ਧਰਮ ਵਾਸਤੇ ਔਰ ਆਪਣੀ ਸੱਚਾਈ ਦੇ ਵਾਸਤੇ ਆਪਣੀ ਸ਼ਹਾਦਤਾਂ ਦਿੱਤੀਆਂ, ਮਾਤਾ ਗੁਜਰੀ ਜੀ ਨੇ ਕਿਸ ਤਰ੍ਹਾਂ ਆਪਣੇ ਬੱਚੇ ਵਾਰ ਦਿੱਤੇ ਇਸ ਕੌਮ ਕਰਕੇ, ਉਹ ਸਾਰਾ ਬੱਚਿਆਂ ਨੂੰ ਇਸ ਆਪਣੇ ਧਰਮ ਦੇ ਨਾਲ ਜੋੜਨ ਦੀ ਇਹੀ ਪ੍ਰੇਰਨਾ।
ਬੱਚਿਆਂ ਨੂੰ ਹੌਸਲਾ ਜੇ ਵਾਸਤੇ ਕੋਈ ਇਨਾਮ ਵਗੈਰਾ ਰੱਖੇ ਜਾਣਗੇ?
ਦੇਖੋ, ਅਸੀਂ ਦੋ ਪੂਲ ਬਣਾਏ, ਤੇਰਾਂ ਤੇਰਾਂ ਸਾਲ ਦੇ ਬੱਚੇ ਦਾ ਇੱਕ ਅਲੱਗ ਪੂਲ ਹੈ, ਸੋਲਾਂ ਸਾਲ ਦੇ ਛੋਟੇ ਬੱਚਿਆਂ ਦਾ ਇੱਕ ਅਲੱਗ ਪੂਲ ਹੈ। ਜਿਹੜੇ ਤੇਰਾਂ ਸਾਲ ਤੋਂ ਬੱਚੇ, ਉਹਨਾਂ ਦਾ ਵੀ ਫਸਟ ਇਨਾਮ ਇਕਵੰਜਾ ਸੌ ਰੁਪਈਆ, ਸੈਕਿੰਡ ਇਨਾਮ ਇਕੱਤੀ ਸੌ ਰੁਪਈਆ, ਥਰਡ ਇਨਾਮ ਇੱਕੀ ਸੌ ਰੁਪਈਆ, ਇਸੇ ਤਰ੍ਹਾਂ ਵੱਡੇ ਬੱਚਿਆਂ ਦਾ। ਔਰ ਸਭ ਨੂੰ ਸ਼ੀਲਡਾਂ ਦਿੱਤੀਆਂ ਜਾਣਗੀਆਂ, ਸਭ ਨੂੰ ਸਰਟੀਫਿਕੇਟ ਦਿੱਤੇ ਜਾਣਗੇ ਤਾਂ ਕਿ ਬੱਚੇ ਕੋਈ ਵੀ, ਮੈਂ ਇੱਕ ਗੱਲ ਫੇਰ ਤੁਹਾਡੇ ਰਾਹੀਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਬੱਚਿਆਂ ਨੂੰ ਇਸ ਚੀਜ਼ ਨਹੀਂ ਸੋਚਣੀ ਚਾਹੀਦੀ ਕਿ ਅਸੀਂ ਫਸਟ ਆਏ ਹਾਂ, ਅਸੀਂ ਸੈਕਿੰਡ ਆਏ ਹਾਂ। ਲੇਕਿਨ ਮੈਂ ਉਹਨਾਂ ਦਾ ਧੰਨਵਾਦ ਕਰਦਾ ਬੱਚਿਆਂ ਨੂੰ। ਇੱਕ ਇਸ ਸਾਡੇ ਇੱਕ ਛੋਟੇ ਜਿਹੇ ਅਸੀਂ ਬੋਰਡ ਲਗਾਏ, ਸੋਸ਼ਲ ਮੀਡੀਆ ਤੇ ਐਡ ਪਾਈ, ਇਹ ਬੱਚਿਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ, ਉਹਨਾਂ ਦੇ ਮਾਪੇ ਨੇ ਬੱਚਿਆਂ ਨੂੰ ਇਸ ਧਰਮ ਦੇ ਨਾਲ ਜੋੜਨ ਲਈ, ਇਸ ਸਿੱਖੀ ਸਰੂਪ ਦੇ ਨਾਲ ਜੋੜਨ ਲਈ ਸਾਡੇ ਆਨਲਾਈਨ ਜਾ ਕੇ ਆਪਣੇ ਆਪ ਨੂੰ ਰਜਿਸਟਰ ਕੀਤਾ ਔਰ ਇਸ ਦਾ ਹਿੱਸਾ ਬਣੇ।
ਤੇਰਾਂ ਤੋਂ ਸੋਲਾਂ ਸਾਲ ਵਾਲੇ ਬੱਚੇ ਆ ਜਾਓ। ਤੇਰਾਂ ਤੋਂ ਸੋਲਾਂ ਸਾਲ ਵਾਲੇ ਬੱਚੇ ਅੱਗੇ ਆ ਜਾਣ, ਆਪਣਾ ਨਾਮ ਲਿਖਵਾਓ।
ਲਗਭਗ ਸੌ ਦੇ ਆਸ-ਪਾਸ ਇਸ ਬੱਚੇ ਮੁਕਾਬਲੇ ਦੇ ਵਿੱਚ ਆਏ ਨੇ।
ਬੱਸੀ ਸਾਹਿਬ, ਤੁਸੀਂ ਅੱਜ ਪੱਗ ਬੰਨੀ, ਪੱਗ ਬਹੁਤ ਸੋਹਣੀ ਤੁਹਾਡੇ ਸਿਰ ਤੇ ਜੱਚਦੀ ਆ, ਲੱਗਦਾ ਸ਼ੁਰੂਆਤ ਤੁਸੀਂ ਵੀ ਕਰਤੀ ਹੁਣ ਤੋਂ।
ਦੇਖੋ, ਮੈਂ ਪੱਗ ਗੁਰੂ ਮਹਾਰਾਜ ਦਾ ਬਹੁਤ ਵੱਡਾ ਆਸ਼ੀਰਵਾਦ ਹੈ ਔਰ ਮੇਰੇ ਸਾਥੀਆਂ ਦਾ ਹੁਕਮ ਹੋਇਆ ਪੱਗ ਬੰਨ੍ਹਣੀ ਤੇ ਮੈਂ ਜ਼ਰੂਰ ਬੰਨੀ ਔਰ ਮੈਂ ਧੰਨਵਾਦ ਕਰਦਾ, ਇਹ ਬਹੁਤ ਵੱਡੀ ਚੀਜ਼ ਹੈ, ਮੈਂ ਇਹਦਾ ਬਹੁਤ ਸਤਿਕਾਰ ਕਰਦਾ।
ਕੀ ਲੱਗਦਾ ਜਿਹੜੇ ਲੀਡਰ ਨੇ ਪੱਗ ਬੰਨੀ ਆ, ਚਾਹੇ ਅੰਮ੍ਰਿਤਸਰ ਦੀ ਗੱਲ ਕਰੀਏ, ਪੰਜਾਬ ਦੀ ਕਰੀਏ, ਉਹ ਤਰੱਕੀ ਦੇ ਰਾਹ ਤੇ ਪੈ ਗਿਆ?
ਚਲੋ, ਉਸ ਮਹਾਰਾਜ ਦਾ ਬੜਾ ਵੱਡਾ ਆਸ਼ੀਰਵਾਦ ਹੈ, ਜੇ ਉਸ ਮਹਾਰਾਜ ਦਾ ਜੋ ਹੁਕਮ ਹੋਏਗਾ ਮੈਂ ਉਸ ਹੁਕਮ ਨੂੰ ਸਿਰ ਮਾਨ।